ਸਾਧ ਸੰਗਤ ਜੀ, ਮਾਇਆਵਾਦ ਦੀ ਭੱਠੀ ਵਿੱਚ ਸੜ ਰਹੇ ਕਲਯੁਗੀ ਜੀਵਾਂ ਦਾ ਉਧਾਰ ਕਰਨ ਲਈ ਗੁਰੂ ਨਾਨਕ ਦੇਵ ਜੀ ਅੱਗੇ ਹੀ ਅੱਗੇ ਚਲੇ ਗਏ। ਮਾਂ-ਬਾਪ, ਭੈਣ ਨਾਨਕੀ, ਜੈ ਰਾਮ ਜੀ, ਸੁਲੱਖਣੀ ਜੀ ਅਤੇ ਦੋਵੇਂ ਸਾਹਿਬਜ਼ਾਦੇ ਕਦੀ ਕਦਾਈਂ ਚੇਤੇ ਆਉਂਦੇ ਸਨ, ਪਰ ਉਹਨਾਂ ਨਾਲੋਂ ਬਹੁਤਾ ਹਿੱਤ ਦੁਖੀਆਂ ਨਾਲ ਸੀ। ਦੁਖੀਆਂ ਦਾ ਹੋਣਾ ਉਹਨਾਂ ਨੂੰ ਪਿੱਛੇ ਨਹੀਂ ਸੀ ਵੜਨ ਦਿੰਦਾ, ਅੱਗੇ ਹੀ ਅੱਗੇ ਖਿੱਚੀ ਜਾਂਦਾ ਸੀ। ਪੀਲੀਭੀਤ ਦੇ ਕਸਬੇ ਨੂੰ ਛੱਡ ਕੇ ਆਬਾਦੀਆਂ, ਜੰਗਲਾਂ, ਖੇਤਾਂ ਤੇ ਦਰਿਆਵਾਂ ਵਿੱਚ ਦੀ ਲੰਘਦੇ ਹੋਏ ਗੁਰੂ ਜੀ ਬਨਾਰਸ ਪਹੁੰਚ ਗਏ। ਬਨਾਰਸ ਵੈਦਿਕ ਸਮੇਂ ਹਿੰਦੂ ਸੱਭਿਅਤਾ ਤੇ ਸੰਸਕ੍ਰਿਤ ਵਿੱਦਿਆ ਦਾ ਕੇਂਦਰ ਸੀ। ਇੱਥੇ ਵੱਡੇ-ਵੱਡੇ ਵਿਦਵਾਨ ਰਹਿੰਦੇ ਸਨ। ਪੰਡਤਾਂ ਵਿੱਚ ਐਸੇ ਵੀ ਸਨ ਜੋ ਚੌਂ ਵੇਦਾਂ, ਉਪਨਿਸ਼ਦਾਂ ਤੇ ਬ੍ਰਾਹਮਣ ਗ੍ਰੰਥਾਂ ਦੇ ਕਠਨ ਪਾਠਾਂ ਨੂੰ ਜ਼ਬਾਨੀ ਯਾਦ ਕਰ ਚੁੱਕੇ ਸਨ। ਗੱਲਬਾਤ ਵਿੱਚ ਕਿਸੇ ਨੂੰ ਵਾਰੇ ਨਹੀਂ ਸੀ ਆਉਣ ਦਿੰਦੇ। ਬਨਾਰਸ ਪਹੁੰਚ ਕੇ ਗੁਰੂ ਜੀ ਗੰਗਾ ਦੇ ਕਿਨਾਰੇ ਜਾ ਪਹੁੰਚੇ। ਉਸ ਪਾਸੇ ਮੰਦਰ ਬਹੁਤ ਸਨ। ਯਾਤਰੂ ਤੇ ਸ਼ਹਿਰ ਵਾਲੇ ਸਵੇਰੇ ਉਸ ਸਥਾਨ ਉੱਤੇ ਇਸ਼ਨਾਨ ਕਰਨ ਜਾਂਦੇ ਸਨ। ਇੱਕ ਥੜੇ ਉੱਤੇ ਆਸਣ ਜਮਾ ਕੇ ਗੁਰੂ ਜੀ ਬੈਠ ਗਏ। ਸੂਰਜ ਚੜ੍ਹਨ ਤੋਂ ਪਹਿਲਾਂ ਇਸ਼ਨਾਨ ਕਰਨ ਆਉਣ ਵਾਲੇ ਸ਼ੁਰੂ ਹੋ ਗਏ। ਮਰਦਾਨੇ ਨੇ ਰਬਾਬ ਵਜਾਉਣੀ ਸ਼ੁਰੂ ਕੀਤੀ ਤੇ ਗੁਰੂ ਜੀ ਆਸਾ ਦੀ ਵਾਰ ਦੇ ਸ਼ਲੋਕਾਂ ਦਾ ਗਾਇਨ ਕਰੀ ਗਏ। ਯਾਤਰੂਆਂ ਦੇ ਰਾਹ ਦੇ ਦੋਹੀਂ ਪਾਸੀਂ ਦਾਨ ਲੈਣ ਵਾਲੇ ਲੋਕ ਤੜਕੇ ਤੋਂ ਬੈਠ ਜਾਂਦੇ। ਗੁਰੂ ਜੀ ਦਾ ਕੀਰਤਨ ਸੁਣ ਕੇ ਸਾਰੇ ਹੈਰਾਨ ਸਨ। ਦਾਨ ਪਾਤਰ ਅਤੇ ਦਾਨੀ ਦੋਵੇਂ ਹੀ ਹੈਰਾਨ ਸਨ ਕਿ ਇਹ ਕੈਸੇ ਪੁਰਸ਼ ਆਏ ਹਨ ਜਿਨ੍ਹਾਂ ਦਾ ਹੁਲੀਆ ਤੁਰਕਾਂ ਵਰਗਾ ਹੈ, ਪਰ ਹਿੰਦੂ ਤੀਰਥ ਉੱਤੇ ਆ ਬੈਠੇ ਨੇ। ਚਿਹਰੇ ਦਾ ਪ੍ਰਭਾਵ ਐਸਾ ਸੀ, ਕਿਸੇ ਨੂੰ ਗੱਲ ਕਰਨ ਦਾ ਹੌਸਲਾ ਨਹੀਂ ਸੀ ਪੈਂਦਾ। ਕਈ ਤਾਂ ਹੱਡੀਆਂ ਦੀ ਮਾਲਾ ਤੇ ਕਲੰਦਰੀ ਟੋਪੀ ਦੇਖ ਕੇ ਉਂਝ ਹੀ ਡਰਦੇ ਸਨ। ਇੱਕ ਪੰਡਤ ਚਤਰਦਾਸ ਸੀ, ਉਹ ਇਸ਼ਨਾਨ ਕਰਕੇ ਮੁੜਿਆ। ਜਦੋਂ ਉਸਨੇ ਗੁਰੂ ਜੀ ਨੂੰ ਦੇਖਿਆ ਤਾਂ ਕ੍ਰੋਧ ਨਾਲ ਲਾਲ ਪੀਲਾ ਹੋ ਗਿਆ। ਇਹ ਤੁਰਕ ਹਿੰਦੂ ਅਸਥਾਨ ਤੇ ਕਿਉਂ ਆਇਆ, ਉਸ ਦਾ ਸਵਾਲ ਸੀ। ਚਤਰਦਾਸ ਦੇ ਨਾਲ ਕੁਝ ਵਿਦਿਆਰਥੀ ਸਨ। ਸਾਰੇ ਅੱਗੇ ਹੋ ਕੇ ਗੁਰੂ ਜੀ ਦੇ ਨੇੜੇ ਆ ਗਏ। ਚਤਰਦਾਸ ਨੇ ਗੁੱਸੇ ਨਾਲ ਪੁੱਛਿਆ, ਤੁਸੀਂ ਦੋਨੋਂ ਹਿੰਦੂ ਹੋ ਕਿ ਮੁਸਲਮਾਨ? ਗੁਰੂ ਜੀ ਨੇ ਕਿਹਾ, ਅਸੀਂ ਹਿੰਦੂ ਹਾਂ, ਤੀਰਥ ਯਾਤਰਾ ਵਾਸਤੇ ਆਏ ਹਾਂ। ਤਾਂ ਚਤਰਦਾਸ ਬੋਲਿਆ, ਵਾਹ ਓਏ ਹਿੰਦੂ ਮਹਾਰਾਜ, ਇਹ ਪਹਿਰਾਵਾ ਕਿਹੜੇ ਦੇਸ਼ ਦੇ ਹਿੰਦੂ ਦਾ ਹੈ? ਜੇ ਹਿੰਦੂ ਹੈ ਤਾਂ ਤੁਲਸੀ ਦੀ ਮਾਲਾ ਕੋਲ ਨਹੀਂ, ਸਾਲਗ੍ਰਾਮ ਪੂਜਾ ਵਾਸਤੇ ਤੇਰੇ ਕੋਲ ਨਹੀਂ, ਹੱਡੀਆਂ ਦੀ ਮਾਲਾ ਗਲ ਪਾਈ ਫਿਰਦਾ ਹੈ, ਇਹ ਕੀ ਪਖੰਡ ਹੈ? ਆਪਣੇ ਮਿੱਠੇ ਅਤੇ ਠੰਡੇ ਸੁਭਾਅ ਅਨੁਸਾਰ ਗੁਰੂ ਜੀ ਧੀਰਜ ਨਾਲ ਮੁਸਕਰਾਉਂਦੇ ਰਹੇ। ਪੰਡਤ ਚਤਰਦਾਸ ਹੰਕਾਰ ਨਾਲ ਕੌੜੇ ਬਚਨ ਬੋਲੀ ਗਿਆ। ਜਦੋਂ ਉਹ ਦਿਲ ਦਾ ਗੁਬਾਰ ਕੱਢ ਚੁੱਕਾ ਸੀ ਤਾਂ ਗੁਰੂ ਜੀ ਸਹਿਜ ਸੁਭਾਅ ਬੋਲੇ, ਪੰਡਤ ਜੀ, ਲੱਗਦਾ ਹੈ ਤੁਹਾਡੇ ਨਾਲ ਬਹੁਤ ਸਾਰੇ ਚੇਲੇ ਨੇ। ਇਹਨਾਂ ਚੇਲਿਆਂ ਨੂੰ ਦੇਖ ਕੇ ਪ੍ਰਗਟ ਹੁੰਦਾ ਹੈ ਕਿ ਤੁਸੀਂ ਵਿਦਵਾਨ ਵੀ ਹੋ, ਪਰ ਕ੍ਰੋਧ ਤੁਸਾਂ ਦੇ ਹਿਰਦੇ ਵਿੱਚੋਂ ਨਹੀਂ ਮਰਿਆ। ਜਿਸ ਦੇ ਹਿਰਦੇ ਵਿੱਚੋਂ ਕ੍ਰੋਧ ਨਾ ਮਰੇ, ਉਸ ਦੇ ਬਾਕੀ ਦੇ ਕਰਮ ਵੀ ਨਿਸਫਲ ਜਾਂਦੇ ਹਨ।
ਸੁਣ ਪੰਡਤ, ਸਾਲਗ੍ਰਾਮ ਬਿਪ ਪੂਜ ਮਨਾਵੋ, ਸੁਕ੍ਰਿਤ ਤੁਲਸੀ ਮਾਲਾ, RAM ਨਾਮ ਜਪ ਬੇੜਾ ਵਾਧੋ, ਦਇਆ ਕਰੋ ਦਿਆਲਾ। ਕਾਹੇ ਕਲਰਾ ਸਿੰਚੋ ਜਨਮ ਗਵਾਵੋ, ਕਾਚੀ ਢਹਿ ਦੀਵਾਲ ਕਾਹੇ ਗੱਚ ਲਾਵੋ। ਰਹਾਉ। ਕਰ ਹਰਹਟ ਮਾਲ ਟਿੰਡ ਪਰੋਵੋ, ਤਿਸ ਭੀਤਰ ਮਨ ਜੋਵੋ। ਅੰਮ੍ਰਿਤ ਸਿੰਚੋ ਭਰੋ ਕਿਆਰੇ, ਤਉ ਮਾਲੀ ਕੇ ਹੋਵੋ। ਕਾਮ ਕ੍ਰੋਧ ਦੁਇ ਕਰੋ ਬਸੋਲੇ, ਗੋਡੋ ਧਰਤੀ ਭਾਈ। ਜਿਉ ਗੋਡੋ ਤਿਉ ਤੁਮ ਸੁਖ ਤੇ ਪਾਵੋ, ਕਿਰਤ ਨ ਮੇਟਿਆ ਜਾਈ। ਬਗੁਲੇ ਤੇ ਫੁਨ ਹੰਸੁਲਾ ਹੋਵੈ, ਜੇ ਤੂੰ ਕਰੈ ਦਿਆਲਾ। ਪਰਨਵਤ ਨਾਨਕ ਦਾਸਨ ਦਾਸਾ, ਦਇਆ ਕਰੋ ਦਿਆਲਾ। ਹੇ ਪੰਡਤ, ਸਾਲਗ੍ਰਾਮ ਗੋਲ ਪੱਥਰ, ਜਿਸ ਨੂੰ ਸ਼ਿਵਲਿੰਗ ਮੰਨਿਆ ਜਾਂਦਾ ਹੈ, ਦੀ ਪੂਜਾ ਕਰਨ ਦੀ ਥਾਂ ਪਰਮਾਤਮਾ ਦੀ ਪੂਜਾ ਕਰ। ਚੰਗੀ ਕਮਾਈ ਨੂੰ ਤੁਲਸੀ ਦੀ ਮਾਲਾ ਸਮਝ। ਪਰਮਾਤਮਾ ਅੱਗੇ ਅਰਦਾਸ ਕਰੋ ਕਿ ਉਹ ਦਇਆ ਕਰਨ। ਹੇ ਮੂਰਖ, ਕੱਲਰ ਨੂੰ ਸਿੰਜ ਕੇ ਜਨਮ ਕਿਉਂ ਗਵਾਉਂਦਾ ਹੈ? ਭਾਵ ਜਿਸ ਭਜਨ ਬੰਦਗੀ ਤੋਂ ਕੁਝ ਨਹੀਂ ਹੋਣਾ, ਉਸ ਨੂੰ ਕਿਉਂ ਕਰਦੇ ਹੋ? ਕੱਚੀ ਕੰਧ ਢੱਠ ਰਹੀ ਹੈ, ਉਸ ਨੂੰ ਗਾਰਾ ਲਾਉਣ ਦਾ ਕੀ ਲਾਭ? ਹੇ ਬ੍ਰਾਹਮਣ, ਕੀ ਕਦੀ ਖੂਹ ਚੱਲਦਾ ਦੇਖਿਆ ਹੈ? ਖੂਹ ਵਾਂਗ ਤੂੰ ਵੀ ਹਿਰਦੇ ਵਿੱਚੋਂ ਅੰਮ੍ਰਿਤ ਖਿੱਚਣ ਵਾਸਤੇ ਇਹ ਯਤਨ ਕਰ। ਹੱਥ ਤਾਂ ਮਾਹਲ ਟਿੰਡਾਂ ਹੋਣ ਤੇ ਮਨ ਨੂੰ ਬੈਲਾਂ ਦੀ ਥਾਂ ਬੈਲਾਂ ਦੀ ਥਾਂ ਜੋਇਆ ਜਾਵੇ। ਅੰਮ੍ਰਿਤ ਸੰਚ ਕੇ ਕਾਮ ਕ੍ਰੋਧ ਨੂੰ ਮਾਰਨ ਵਾਸਤੇ ਕਿਨਾਰੇ ਭਰੇ ਜਾਣ ਤਾਂ ਪਰਮਾਤਮਾ ਮਾਲੀ ਖੁਸ਼ ਹੋ ਜਾਵੇਗਾ। ਫਿਰ ਉਹ ਤੁਸਾਂ ਦੇ ਤੇ ਤੁਸੀਂ ਉਸਦੇ। ਰੰਬੇ ਲੈ ਕੇ ਧਰਤੀ ਵਿੱਚ ਬੁਰਾਈਆਂ ਨੂੰ ਗੱਡੋ। ਜਦੋਂ ਬੁਰਾਈਆਂ ਗੱਡੀਆਂ ਜਾਣਗੀਆਂ ਤਾਂ ਤੁਸੀਂ ਖੁਸ਼ ਹੋਵੋਗੇ। ਇਹ ਕੀਤੀ ਕਮਾਈ ਬਿਰਥਾ ਨਹੀਂ ਜਾਂਦੀ। ਬਗਲੇ ਤੋਂ ਹੰਸ ਬਣੋ ਤਾਂ ਜੋ ਦਿਆਲ ਕਿਰਪਾ ਕਰੇ। ਤਾਂ ਅਰਦਾਸ ਕਰਦੇ ਹਾਂ, ਦਇਆ ਕਰੋ। ਉਪਰੋਕਤ ਅਰਥ ਭਾਵ ਸਮਝ ਕੇ ਪੰਡਤ ਚਤਰ ਦਾਸ ਦੀ ਤਸੱਲੀ ਤਾਂ ਨਾ ਹੋਈ, ਪਰ ਉਹਦਾ ਗੁੱਸਾ ਉਤਰ ਗਿਆ। ਇਸ ਤੋਂ ਅੱਗੇ ਦੀ ਸਾਖੀ ਅਗਲੀ ਵੀਡੀਓ ਵਿੱਚ ਆਵੇਗੀ ਜੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ।